ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਟਾਕੀ ਉੱਤੇ ਪਿਸਟਲ ਲਮਕੇ।
ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਟਾਕੀ ਉੱਤੇ ਪਿਸਟਲ ਲਮਕੇ। ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਟਾਕੀ ਉੱਤੇ ਪਿਸਟਲ ਲਮਕੇ।
ਮੱਥਾ ਲਾਇਆ ਜਿੰਨੇ ਸਰਕਾਰ ਨਾਲ, ਬੜਾ ਰੋਅਬਦਾਰ ਖਾਲਸਾ ਜਵਾਨ ਏ।
ਮੱਥਾ ਲਾਇਆ ਜਿੰਨੇ ਸਰਕਾਰ ਨਾਲ ਐ, ਬੜਾ ਰੋਅਬਦਾਰ ਖਾਲਸਾ ਜਵਾਨ ਐ।
ਅੰਮ੍ਰਿਤਸਰ ਦਰਬਾਰ ਸਾਹਿਬ ਜੀ, ਮੰਜੀ ਸਾਹਿਬ ਜਦੋਂ ਲੱਗਦਾ ਦੀਵਾਨ ਏ।
ਅੰਮ੍ਰਿਤਸਰ ਦਰਬਾਰ ਸਾਹਿਬ ਜੀ, ਮੰਜੀ ਸਾਹਿਬ ਜਦੋਂ ਲੱਗਦਾ ਦੀਵਾਨ ਐ।
ਉਹ ਸਟੇਜ ਉੱਤੇ ਆਵੇ, ਸਿੱਖ ਸੰਗਤਾਂ ਨੂੰ ਭਾਵੇ, ਜਦੋਂ ਕਰੇ ਤਕਰੀਰਾਂ ਉਹਦਾ ਮੱਥਾ ਦਮਕੇ।
ਹੋ ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਟਾਕੀ ਉੱਤੇ ਪਿਸਟਲ ਲਮਕੇ। ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਟਾਕੀ ਉੱਤੇ ਪਿਸਟਲ ਲਮਕੇ।
ਸੰਤ ਜਰਨੈਲ ਸਿੰਘ ਨਾਮ ਉਸ ਦਾ, ਸਿਰ ਲੱਖ ਯੋਧੇ ਉਹਦੇ ਨਾਲ ਰਹਿੰਦੇ ਐ।
ਸੰਤ ਜਰਨੈਲ ਸਿੰਘ ਨਾਮ ਉਸ ਦਾ, ਸਿਰ ਲੱਖ ਯੋਧੇ ਉਹਦੇ ਨਾਲ ਰਹਿੰਦੇ ਐ।
ਹਰ ਵੇਲੇ ਜਪਦੇ ਨੇ ਨਾਮ ਮੁਖ ਚੋਂ, ਦੁਸ਼ਟ ਮੁਕਾਉਣੇ ਇਹ ਕਹਿੰਦੇ ਰਹਿੰਦੇ ਐ।
ਹਰ ਵੇਲੇ ਜਪਦੇ ਨੇ ਨਾਮ ਮੁਖ ਚੋਂ, ਦੁਸ਼ਟ ਮੁਕਾਉਣੇ ਕਹਿੰਦੇ ਰਹਿੰਦੇ ਐ।
ਦਮਦਮੀ ਟਕਸਾਲ ਜਥੇਦਾਰ ਉਹ ਜਵਾਨ, ਉਹਦੇ ਸਾਹਮਣੇ ਨਾ ਕੋਈ ਵੀ ਅੱਖ ਚਮਕੇ।
ਹੋ ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਟਾਕੀ ਉੱਤੇ ਪਿਸਟਲ ਲਮਕੇ। ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਟਾਕੀ ਉੱਤੇ ਪਿਸਟਲ ਲਮਕੇ।
ਭਾਈ ਅਮਰੀਕ ਬਾਬਾ ਠਾਰਾ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੈ ਜਵਾਨ ਐ।
ਭਾਈ ਅਮਰੀਕ ਬਾਬਾ ਠਾਰਾ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੈ ਜਵਾਨ ਐ।
ਸ਼ਸਤਰਾਂ ਦੇ ਨਾਲ ਸਦਾ ਲੈਸ ਰਹਿੰਦੇ ਐ, ਸੋਢੀ ਸੁਖਦੇਵ ਸਿੰਘ ਜੈ ਮਹਾਨ ਐ।
ਸ਼ਸਤਰਾਂ ਦੇ ਨਾਲ ਸਦਾ ਲੈਸ ਰਹਿੰਦੇ ਐ, ਸੋਢੀ ਸੁਖਦੇਵ ਸਿੰਘ ਜੈ ਜਵਾਨ ਐ।
ਇੱਕ ਮਿੰਟ ਵੀ ਨਾ ਲਾਉਂਦੇ ਜਦੋਂ ਸੰਤ ਫਰਮਾਉਂਦੇ, ਕਰਦੇ ਤਿਆਰੀ ਜਦੋਂ ਹਵਾ ਦਮਕੇ।
ਹੋ ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਢਾਕੀ ਉੱਤੇ ਪਿਸਟਲ ਲਮਕੇ। ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਢਾਕੀ ਉੱਤੇ ਪਿਸਟਲ ਲਮਕੇ।
ਇੱਕ ਇੱਕ ਗੱਲ ਉਹਦੀ ਵਾ ਕਮਾਲ ਆ, ਸਭ ਵਿੱਚ ਉਹ ਹੈ ਸਪਿਰਟ ਭਰਦਾ।
ਇੱਕ ਇੱਕ ਗੱਲ ਉਹਦੀ ਬਾ ਕਮਾਲ ਆ, ਸਭ ਵਿੱਚ ਉਹ ਹੈ ਸਪਿਰਟ ਭਰਦਾ।
ਮੇਰੇ ਬਾਰੇ ਦੱਸਣਾ ਜੋ ਦੱਸੇ ਜਾਏ ਕੇ, ਦਿੱਲੀ ਸਰਕਾਰ ਕੋਲੋਂ ਮੈਂ ਨਹੀਂ ਡਰਦਾ।
ਮੇਰੇ ਬਾਰੇ ਦੱਸਣਾ ਜੋ ਦੱਸੇ ਜਾਏ ਕੇ, ਦਿੱਲੀ ਸਰਕਾਰ ਕੋਲੋਂ ਮੈਂ ਨਹੀਂ ਡਰਦਾ।
ਭਿੰਡਰਾਂ ਵਾਲਾ ਉਹ ਆਲਾ ਜਿਹਦਾ ਬਹੁਤਾ ਬੋਲ ਬਾਲਾ, ਤੁਰੇ ਜਦੋਂ ਸਿੰਘਾਂ ਨਾਲ ਹਵਾ ਥੰਮ ਕੇ।
ਓ ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਢਾਕੀ ਉੱਤੇ ਪਿਸਟਲ ਲਮਕੇ। ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਢਾਕੀ ਉੱਤੇ ਪਿਸਟਲ ਲਮਕੇ।
ਨਾਨਕ ਨਿਵਾਸ ਹੈ ਨਿਵਾਸ ਉਸ ਦਾ, ਚਾਰੇ ਪਾਸੇ ਮੋਰਚੇ ਸੰਭਾਲੇ ਸ਼ੇਰਾਂ ਨੇ।
ਓ ਨਾਨਕ ਨਿਵਾਸ ਹੈ ਨਿਵਾਸ ਉਸ ਦਾ, ਚਾਰੇ ਪਾਸੇ ਮੋਰਚੇ ਸੰਭਾਲੇ ਸ਼ੇਰਾਂ ਨੇ।
ਮੇਰਾ ਕੰਮ ਹੈ ਸੀ ਦੱਸਣਾ ਜਨਾਬ ਨੂੰ, ਵਕਤ ਸੰਭਾਲੋ ਕਾਹਤੋਂ ਲਾਈਆਂ ਦੇਰਾਂ ਨੇ।
ਓ ਮੇਰਾ ਕੰਮ ਹੈ ਸੀ ਦੱਸਣਾ ਜਨਾਬ ਨੂੰ, ਵਕਤ ਸੰਭਾਲੋ ਕਾਹਤੋਂ ਲਾਈਆਂ ਦੇਰਾਂ ਨੇ।
ਪੰਛੀ ਲਿਖ ਕੇ ਸੁਣਾਇਆ, ਗਿੱਲ ਸੰਧੂ ਰਾਜ ਗਾਇਆ, ਜੁਗੋ ਜੁਗ ਸੰਤਾਂ ਦਾ ਨਾਮ ਚਮਕੇ।
ਓ ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਢਾਕੀ ਉੱਤੇ ਪਿਸਟਲ ਲਮਕੇ। ਸੱਜੇ ਹੱਥ ਵਿੱਚ ਬਾਬੇ ਤੀਰ ਫੜਿਆ, ਖੱਬੀ ਢਾਕੀ ਉੱਤੇ ਪਿਸਟਲ ਲਮਕੇ। ਖੱਬੀ ਢਾਕੀ ਉੱਤੇ ਪਿਸਟਲ ਲਮਕੇ। ਖੱਬੀ ਢਾਕੀ ਉੱਤੇ ਪਿਸਟਲ ਲਮਕੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।